ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿਨੂ ਸ਼ਰਮਾ। ਅੱਜ ਕੱਲ੍ਹ ਬਿਮਾਰੀਆਂ ਇੰਨੀਆਂ ਵੱਧ ਚੁੱਕੀਆਂ ਨੇ ਕਿ ਇਨਸਾਨ ਨੂੰ ਵੀ ਜੱਜਮੈਂਟ ਨਹੀਂ ਕਿ ਕਿਹੜੇ ਵੇਲੇ ਨੂੰ ਕਿਹੜੀ ਬਿਮਾਰੀ ਲੱਗ ਜਾਵੇ। ਤਾਂ ਅੱਜ ਕੱਲ੍ਹ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਡਾਇਬਟੀਜ਼ ਜਿਹਨੂੰ ਕਹਿੰਦੇ ਹਾਂ ਆਪਾਂ, ਅੱਜ ਕੱਲ੍ਹ ਬਹੁਤ ਵੱਧ ਚੁੱਕੀ ਹੈ। ਛੋਟੇ ਬੱਚਿਆਂ ਨੂੰ ਵੀ ਹੋਣ ਹੋਣ ਲੱਗੀ ਹੈ ਤੇ ਇਹਦੇ ਨਾਲ ਸ਼ੂਗਰ ਦੇ ਨਾਲ ਕਈ ਬਿਮਾਰੀਆਂ ਹੋ ਸਕਦੀ, ਜਿੱਦਾਂ ਹਾਰਟ ਦੀ ਬਿਮਾਰੀ ਹੋ ਸਕਦੀ ਹੈ, ਤੁਹਾਨੂੰ ਗੈਂਗਰੀਨ ਦੀ ਰਿਸਕ ਹੈ, ਕਈ ਸਾਰੀਆਂ ਬਿਮਾਰੀਆਂ। ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇਸ ਸਮੇਂ ਕਾਰਡੀਓਲੋਜਿਸਟ ਤੇ ਡਾਇਬਟੋਲੋਜਿਸਟ ਡਾਕਟਰ ਬਰਿੰਦਰ ਸਿੰਘ ਭਾਟੀ ਜੀ ਮੌਜੂਦ ਨੇ, ਜੋ ਲਗਭਗ ਸੈਂਤੀ ਸਾਲ ਤੋਂ ਇਸ ਚੀਜ਼ ਤੇ ਲਗਾਤਾਰ ਰਿਸਰਚ ਕਰਦੇ ਆ ਰਹੇ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਕੋਲੇ ਨਵੇਂ ਕੇਸਿਸ ਵੀ ਆਉਂਦੇ ਨੇ ਸ਼ੂਗਰ ਦੇ, ਉਹਨਾਂ ਦੇ ਵਿਚਾਰ ਲਵਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਡਾਇਬਟੀਜ਼ ਬਹੁਤ ਹੀ ਵੱਧ ਰਹੀ ਹੈ ਔਰ ਮੈਂ ਤਕਰੀਬਨ ਪਿਛਲੇ ਪੈਂਤੀ ਸੈਂਤੀ ਸਾਲ ਤੋਂ ਡਾਇਬਟੀਜ਼ ਸੈਂਟਰ ਰਨ ਕਰ ਰਿਹਾ ਚੰਡੀਗੜ੍ਹ 'ਚ। ਮੈਂ ਇਸ ਤੋਂ ਪਹਿਲਾਂ ਆਲ ਇੰਡੀਆ ਇੰਸਟੀਚਿਊਟ ਦਿੱਲੀ 'ਚ ਸੀਗਾ ਉੱਥੇ, ਪਰ ਇਹ ਪਿਛਲੇ ਦੋ ਤਿੰਨ ਮਤਲਬ ਦਹਾਕਿਆਂ 'ਚ, ਵੀਹ ਕੁ ਸਾਲਾਂ ਵਿੱਚ ਡਾਇਬਟੀਜ਼ ਪੰਜ ਗੁਣਾ ਇੰਸੀਡੈਂਸ ਵੱਧ ਗਿਆ। ਔਰ ਤੁਸੀਂ ਮੰਨੋਗੇ, ਇੱਕ ਹਫ਼ਤਾ ਪਹਿਲਾਂ ਇੰਗਲੈਂਡ ਦਾ ਇੱਕ ਮਸ਼ਹੂਰ ਜਰਨਲ ਹੈ ਲੈਂਸੈਟ, ਉਹਨੇ ਇੱਕ ਖਬਰ ਛਾਪੀ ਕਿ ਸਾਡੇ ਦੇਸ਼ ਵਿੱਚ ਹੁਣ ਇੱਕੀ ਕਰੋੜ ਡਾਇਬਟਿਕਸ ਹੈਗੇ ਨੇ। ਔਰ ਹੈਰਾਨੀ ਦੀ ਗੱਲ ਹੈ, ਤਿੰਨ ਚਾਰ ਸਾਲ ਪਹਿਲੇ ਚਾਈਨਾ ਸਾਡੇ ਤੋਂ ਜ਼ਿਆਦਾ ਡਾਇਬਟਿਕ ਸੀਗੇ, ਹੁਣ ਚਾਈਨਾ 'ਚ ਚੌਦਾਂ ਕਰੋੜ ਡਾਇਬਟਿਕਸ ਹੈਗੇ। ਕਹਿਣ ਦਾ ਮਤਲਬ ਹੈ ਕਿ ਅਸੀਂ ਤਰੱਕੀ ਕਰ ਕਰਕੇ ਇੱਕੀ 'ਚ ਪਹੁੰਚ ਗਏ, ਉਹ ਸਾਡੇ ਤੋਂ ਪਿੱਛੇ ਹੁਣ ਚੌਦਾਂ ਕਰੋੜ ਤੇ ਹੈਗੇ ਨੇ। ਸਾਡੀ ਹਿੰਦੁਸਤਾਨ, ਸਾਡੇ ਭਾਰਤ ਵਿੱਚ ਡਾਇਬਟੀਜ਼ ਦੀ ਜਿਹੜੀ ਟੋਟਲ ਇੰਸੀਡੈਂਸ ਜਾਂ ਪ੍ਰਵੈਲੈਂਸ ਬਹੁਤ ਤੇਜ਼ੀ ਨਾਲ ਔਰ ਵਾਈਡਲੀ ਸਾਰੇ ਏਰੀਆ 'ਚ, ਪਹਿਲੇ ਸਿਰਫ ਸ਼ਹਿਰੀ ਏਰੀਆ ਸੀ, ਹੁਣ ਪੇਂਡੂ ਏਰੀਆ 'ਚ ਵੀ ਛੋਟੀ ਉਮਰ, ਜਿੱਦਾਂ ਇਹਨਾਂ ਨੇ ਦੱਸਿਆ, ਵਿੱਚ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ ਔਰ ਇਹਦਾ ਕੁਛ ਨਾ ਕੁਛ ਸੀਰੀਅਸ ਤੌਰ ਤੇ ਸਾਨੂੰ ਉਪਾਅ ਕਰਨਾ ਚਾਹੀਦਾ।
ਡਾਕਟਰ ਸਾਹਿਬ, ਜੇਕਰ ਸਿੰਪਟਮਸ ਦੀ ਗੱਲ ਕਰੀਏ, ਸ਼ੁਰੂਆਤੀ ਸਿੰਪਟਮਸ ਦਾ ਕਿੱਦਾਂ ਪਤਾ ਚੱਲਦਾ ਕਿ ਬੰਦੇ ਨੂੰ ਡਾਇਬਟੀਜ਼ ਦਾ? ਕਈ ਵਾਰ ਇੱਦਾਂ ਹੁੰਦਾ ਕਿ ਪਿਆਸ ਜ਼ਿਆਦਾ ਲੱਗਦੀ ਹੈ, ਮੂੰਹ ਸੁੱਕਦਾ ਹੈ, ਵਾਸ਼ਰੂਮ ਜ਼ਿਆਦਾ ਜਾਂਦਾ ਹੈ, ਪਰ ਜੇਕਰ ਸ਼ੁਰੂਆਤੀ ਆਪਾਂ ਲੱਛਣਾਂ ਦੀ ਗੱਲ ਕਰੀਏ, ਉਹ ਕਿਸ ਤਰ੍ਹਾਂ ਪਤਾ ਚੱਲਦਾ ਹੈ?
ਜੇ ਲੱਛਣਾਂ ਤੇ ਜਾਈਏ, ਜਿਹੜੇ ਆ ਪਿਆਸ ਜ਼ਿਆਦਾ ਲੱਗਣੀ, ਭੁੱਖ ਜ਼ਿਆਦਾ ਲੱਗਣੀ ਜਾਂ ਯੂਰਿਨ ਜਾਂ ਪਿਸ਼ਾਬ ਜ਼ਿਆਦਾ ਆਉਣਾ, ਇਹ ਜਿਹੜੇ ਸਿੰਪਟਮ ਹੈ, ਇਹ ਆਮ ਤੌਰ ਤੇ ਐਕਿਊਟ ਜਾਂ ਬੜੀ ਜ਼ਿਆਦਾ ਡਾਇਬਟੀਜ਼ ਹੋਏ ਤਾਂ ਹੁੰਦੇ ਆ ਜਾਂ ਟਾਈਪ ਵਨ ਡਾਇਬਟੀਜ਼ ਹੁੰਦੇ ਆ। ਹੁਣ ਤੁਹਾਨੂੰ ਟਾਈਪ ਵਨ ਡਾਇਬਟੀਜ਼ ਛੋਟਿਆਂ 'ਚ ਹੁੰਦੀ ਹੈ, ਜਿਨ੍ਹਾਂ ਦਾ ਪੈਨਕ੍ਰੀਆਸ ਖਰਾਬ ਹੋ ਜਾਂਦਾ ਹੈ ਔਰ ਉਹਨਾਂ ਨੂੰ ਇਨਸੂਲਿਨ ਤੋਂ ਬਿਨਾਂ ਇਲਾਜ ਨਹੀਂ ਹੁੰਦਾ, ਉਹਨੂੰ ਅਸੀਂ ਟਾਈਪ ਵਨ ਡਾਇਬਟੀਜ਼ ਕਹਿੰਦੇ ਆ। ਦੂਜੀ ਜਿਹੜੀ ਡਾਇਬਟੀਜ਼ ਟਾਈਪ ਟੂ ਹੈ, ਉਹ ਆਮ ਤੌਰ ਤੇ ਪੱਚੀ ਤੀਹ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੈ। ਉਹਦੇ 'ਚ ਸਿੰਪਟਮਸ ਬੜੇ ਘੱਟ ਹੁੰਦੇ ਆ। ਕਈ ਵਾਰੀ ਤਾਂ ਬੰਦਾ ਕਿਸੇ ਹੋਰ ਚੀਜ਼ ਲਈ ਚੈੱਕ ਕਰਾਉਣ ਆਉਂਦਾ ਤੇ ਜਦੋਂ ਉਹਦਾ ਬਲੱਡ ਸ਼ੂਗਰ ਚੈੱਕ ਕੀਤਾ ਜਾਂਦਾ, ਪਤਾ ਲੱਗਦਾ ਕਿ ਉਹਨੂੰ ਡਾਇਬਟੀਜ਼ ਹੈ। ਨਹੀਂ ਤਾਂ ਮੋਟੇ ਤੌਰ ਤੇ ਕਮਜ਼ੋਰੀ, ਪਿੰਡਾ ਦੁਖਣਾ, ਉਹਦਾ ਅਲਰਟਨੈਸ ਨਾ, ਲੈਥਾਰਜੀ ਜਿਹਨੂੰ ਅੰਗਰੇਜ਼ੀ 'ਚ ਸੁਸਤੀ ਕਹਿੰਦੇ ਆ, ਜਾਂ ਫਿਰ ਮਾੜਾ ਮੋਟਾ weight loss ਇੱਕ ਪ੍ਰੋਮੀਨੈਂਟ ਸਿੰਪਟਮ ਹੈ ਕਿ ਇੱਕਦਮ ਮੋਟਾ ਬੰਦਾ, ਕਾਫੀ ਮੋਟਾ ਬੰਦਾ ਅੱਠ ਦਸ ਕਿਲੋ, ਬਾਰਾਂ ਕਿਲੋ weight lose ਕਰ ਜਾਂਦਾ ਹੈ ਐਂਡ ਉਸ ਹਿਸਾਬ ਨਾਲ ਇਹ ਬੜਾ ਅਰਲੀ ਡਾਇਬਟੀਜ਼ ਦਾ ਲੱਛਣ ਹੁੰਦਾ। ਤੇ ਇਸ ਤਰ੍ਹਾਂ ਆ ਮੈਂ ਕਹਾਂਗਾ ਸੌ ਚੋਂ ਵੀਹ ਪੱਚੀ ਬੰਦਿਆਂ ਨੂੰ ਤਾਂ ਕੋਈ ਸਿੰਪਟਮ ਨਹੀਂ ਹੁੰਦਾ, ਤੀਹ ਚਾਲੀ ਪਰਸੈਂਟ ਨੂੰ ਵਿੱਚੋਂ ਮਾਮੂਲੀ ਜਿਹਾ ਬਾਡੀ ਕਮਜ਼ੋਰ, ਥਕਾਵਟ, ਔਰ ਵੀਹ ਪੱਚੀ ਪਰਸੈਂਟ ਬੰਦਿਆਂ ਨੂੰ ਮੇਨ ਲੱਛਣ ਪਿਸ਼ਾਬ ਦੇ, ਪਿਆਸ ਦੇ, ਭੁੱਖ ਦੇ, weight loss ਦੇ ਆਉਂਦੇ ਆ। ਇਸ ਤਰ੍ਹਾਂ ਇਹ ਬੜੀ ਸਟਲ ਜਿਹੀ ਬਿਮਾਰੀ ਹੈ, ਹੌਲੀ ਹੌਲੀ ਚੱਲੀ ਜਾਂਦੀ, ਕਈ ਵਾਰੀ ਪਤਾ ਵੀ ਨਹੀਂ ਲੱਗਦਾ।
ਇਹ ਮੇਰੇ ਹੱਥ ਡਾਕਟਰ ਸਾਹਿਬ। ਤੇ ਇੱਕ ਆਪਾਂ ਜੇਕਰ ਆਪਾਂ ਗੱਲ ਕਰੀਏ, ਕਈ ਲੋਕ ਕੌਫੀ ਬਹੁਤ ਪੀਂਦੇ ਨੇ, ਕੈਫੀਨ ਵੀ ਕਾਰਨ ਹੈ ਮੇਨ ਡਾਇਬਟੀਜ਼ ਦਾ। ਮਿੱਠਾ ਬਹੁਤ ਹੁੰਦਾ ਅੱਜ ਕੱਲ੍ਹ, ਤੁਹਾਨੂੰ ਪਤਾ ਵੱਡੇ ਬ੍ਰਾਂਡਸ ਦਾ ਆਪਣਾ ਨਾਂ ਨਹੀਂ ਲਵਾਂਗੇ। ਜੰਕ ਫੂਡ ਤਾਂ ਮੁੱਖ ਕਾਰਨ ਹੈਗਾ ਹੀ ਹੈ, ਕੌਫੀ ਨੂੰ ਵੀ ਆਪਾਂ ਕਿਤੇ ਨਾ ਕਿਤੇ ਮੇਨ ਰੀਜ਼ਨ ਮੰਨ ਸਕਦੇ ਹਾਂ ਡਾਇਬਟੀਜ਼ ਦਾ।
Coffee as such directly diabetes ਨਾਲ ਲਿੰਕ ਨਹੀਂ ਹੈ, ਪਰ ਕੌਫੀ ਜਿਸ ਤਰ੍ਹਾਂ ਦੀ ਕਈ ਵਾਰੀ ਬੜੇ ਜ਼ਿਆਦਾ ਦੁੱਧ ਔਰ ਮਿੱਠੇ ਦੇ ਨਾਲ ਪੀਤੀ ਜਾਂਦੀ ਹੈ, ਬੜੀ ਵਾਰੀ ਬੜੀ ਕੁਆਂਟਿਟੀ ਵਿੱਚ ਜ਼ਿਆਦਾ ਪੀਤੀ ਜਾਂਦੀ ਹੈ, ਉਹਦਾ ਕਾਰਨ ਬਣ ਸਕਦਾ। ਪਰ ਕੈਫੀਨ ਇਟਸੈਲਫ ਦਾ ਡਾਇਬਟੀਜ਼ ਦੀ ਇਟੀਓਲੋਜੀ ਵਿੱਚ ਬੜਾ ਘੱਟ ਰੋਲ ਹੈ। Fast food, junk foods, over eating, ਇਹ ਸਾਰਿਆਂ ਦਾ, carbohydrate rich cold drinks, cream soda, sugared soda, all this fried foods ਨਾਲ ਬਹੁਤ ਡਾਇਰੈਕਟ ਲਿੰਕ ਹੈ। ਕਾਫੀ ਦਾ ਲਿੰਕ ਮੈਂ ਦੱਸਿਆ, ਲੰਬੇ ਲੰਬੇ ਵੱਡੇ ਵੱਡੇ ਗਲਾਸ ਵਿੱਚ ਦੁੱਧ ਮਲਾਈ ਪਾਈ ਹੋਵੇ ਔਰ ਮਿੱਠਾ ਪਾਇਆ ਹੋਵੇ, ਉਹਦਾ ਲਿੰਕ ਜ਼ਿਆਦਾ। ਕੈਫੀਨ ਇਟਸੈਲਫ ਪਰਹੈਪਸ ਇੰਨਾ ਡਾਇਰੈਕਟ ਲਿੰਕ ਨਹੀਂ ਹੈ।
ਡਾਕਟਰ ਸਾਹਿਬ, ਜੇਕਰ weight ਦੀ ਗੱਲ ਕਰੀਏ, ਜਿਵੇਂ ਤੁਸੀਂ weight ਦੀ ਗੱਲ ਕਰੀਏ ਕਿ ਮੋਟਾਪਾ ਮੁੱਖ ਕਾਰਨ ਹੈ, ਕਈ ਵਾਰ ਲੋਕਾਂ ਦਾ weight ਵਧੀ ਜਾਂਦਾ, weight ਘਟਾਉਣਾ ਤਾਂ ਆਸਾਨ ਆ, ਪਰ ਜੇਕਰ ਇੱਕ ਵਾਰੀ ਵੱਧ ਜੇ weight ਤਾਂ ਕਿਤੇ ਨਾ ਕਿਤੇ ਔਖਾ ਹੋ ਜਾਂਦਾ, ਤਾਂ ਫਿਰ ਅੱਗੇ ਜਾ ਕੇ ਉਹਨੂੰ ਹਾਰਟ ਅਟੈਕ ਦਾ ਰਿਸਕ ਵੀ ਹੁੰਦਾ।
Weight ਤੋਂ ਵੱਡਾ ਬਿਮਾਰੀ ਮੇਰੇ ਹਿਸਾਬ ਨਾਲ ਹੈ ਹੀ ਨਹੀਂ। ਮੋਟਾ ਹੋਣਾ ਸਭ ਤੋਂ ਵੱਡੀ ਬਿਮਾਰੀ ਹੈ, ਕਿਉਂਕਿ ਮੋਟੇ ਬੰਦੇ ਨੂੰ ਡਾਇਬਟੀਜ਼ ਹੋ ਸਕਦੀ ਹੈ, ਬਲੱਡ ਪ੍ਰੈਸ਼ਰ ਹੋ ਸਕਦਾ ਹੈ, ਹਾਰਟ ਡਿਜ਼ੀਜ਼ ਹੋ ਸਕਦੀ ਹੈ, ਉਹਦੀ ਬੈਕ ਏਕ, ਨੀ ਜੁਆਇੰਟਸ। ਹੁਣ ਅੱਜ ਕੱਲ੍ਹ ਤਾਂ ਸਾਨੂੰ ਇਹ ਵੀ ਪਤਾ ਲੱਗਾ ਰੀਸੈਂਟ ਰਿਸਰਚ ਨੇ ਕਿ ਮੋਟਾਪਾ ਬੰਦੇ ਨੂੰ ਕੈਂਸਰ ਵੀ ਜ਼ਿਆਦਾ ਹੁੰਦਾ। ਤੇ ਇਸ ਤਰ੍ਹਾਂ ਮੋਟਾਪਾ ਤਾਂ ਮਤਲਬ ਇੱਕ ਕਾਮਨ ਸੋਇਲ ਹੋ ਗਿਆ ਜਿਹਦੇ ਤੋਂ ਵੱਡੀ ਦੂਜੀਆਂ ਬਿਮਾਰੀਆਂ ਪੈਦਾ ਹੁੰਦੀਆਂ। ਮੋਟਾ ਹੋਣਾ ਸਭ ਤੋਂ ਵੱਡਾ ਨੈਗੇਟਿਵ ਫੈਕਟਰ ਹੈ ਸਾਡੀ ਸਿਹਤ ਦਾ। ਜੇ ਬੰਦਾ ਮੋਟਾ ਹੈ ਔਰ ਉਹਨੂੰ weight ਨਹੀਂ, ਆਈ ਮੀਨ weight lose ਕਰਨ ਦਾ ਉਹਦਾ ਪਹਿਲੀ ਪ੍ਰਾਇਰਟੀ ਹੈ, ਉਹਦਾ ਪਹਿਲਾ ਮਤਲਬ ਉਹਦੀ ਐਫਰਟ ਹੋਣੀ ਚਾਹੀਦੀ ਹੈ ਕਿ ਇਹਨੂੰ ਫਟਾਫਟ ਘਟਾਈਏ, ਹੋਣ ਵਾਲੀਆਂ ਬਿਮਾਰੀਆਂ ਤੋਂ ਬਚੇ। ਜੇ ਬੰਦਾ weight ਨਹੀਂ ਘਟਾਉਂਦਾ ਤਾਂ ਕਾਫੀ ਹੱਦ ਤੱਕ ਕਾਫੀ ਬਿਮਾਰੀਆਂ ਨੂੰ ਹੋਣ ਦੀ ਸੰਭਾਵਨਾ ਹੈ।
ਜੇਕਰ ਡਾਕਟਰ ਸਾਹਿਬ ਆਪਾਂ ਪ੍ਰੀ ਡਾਇਬਟੀਜ਼ ਦੀ ਗੱਲ ਕਰੀਏ, ਉਹਨੂੰ ਆਪਾਂ ਕਿਹੜੀ ਕੈਟੇਗਰੀ 'ਚ ਕਾਊਂਟ ਕਰਾਂਗੇ, ਡਾਇਬਟੀਜ਼ ਟਾਈਪ ਵਨ ਜਾਂ ਟਾਈਪ ਟੂ?
ਪ੍ਰੀ ਡਾਇਬਟੀਜ਼ ਦੀ ਵੈਲਿਊ ਲਿੰਕ ਹੈ H B A one C ਨਾਲ। H B A one C normal ਬੰਦੇ ਦਾ ਪੰਜ ਪੁਆਇੰਟ ਸੱਤ ਪਰਸੈਂਟ ਤੋਂ ਘੱਟ ਹੁੰਦਾ। ਪੰਜ ਪੁਆਇੰਟ ਸੱਤ ਤੋਂ ਲੈ ਕੇ ਛੇ ਪੁਆਇੰਟ ਚਾਰ ਤੱਕ ਅਸੀਂ ਪ੍ਰੀ ਡਾਇਬਟੀਜ਼ ਗਿਣਦੇ ਹਾਂ। ਪ੍ਰੀ ਡਾਇਬਟੀਜ਼ ਸ਼ੂਗਰ ਦੇ ਲੈਵਲ ਤੋਂ ਵੀ ਹੁੰਦੀ ਹੈ। ਖਾਲੀ ਪੇਟ ਦੀ ਸ਼ੂਗਰ ਸਾਡੀ ਇੱਕ ਸੌ ਦਸ ਤੋਂ ਘੱਟ ਚਾਹੀਦੀ ਹੈ ਔਰ ਇੱਕ ਸੌ ਛੱਬੀ ਤੋਂ ਉੱਤੇ ਡਾਇਬਟੀਜ਼ ਹੁੰਦੀ ਹੈ। ਇੱਕ ਸੌ ਦਸ ਤੋਂ ਇੱਕ ਸੌ ਪੱਚੀ ਤੱਕ ਪ੍ਰੀ ਡਾਇਬਟੀਜ਼ ਹੁੰਦੀ ਹੈ ਖਾਲੀ ਪੇਟ ਦੀ ਸ਼ੂਗਰ, ਤੇ ਬਾਕੀ ਜਿਹੜੀ ਰੋਟੀ ਖਾ ਕੇ ਦੋ ਘੰਟੇ ਬਾਅਦ ਸ਼ੂਗਰ ਹੈ, ਜਿਹਨੂੰ ਅਸੀਂ ਪੋਸਟ ਪ੍ਰੈਂਡੀਅਲ ਜਾਂ ਪੀਪੀ ਸ਼ੂਗਰ ਕਹਿੰਦੇ ਆ, ਇੱਕ ਸੌ ਚਾਲੀ ਤੋਂ ਇੱਕ ਸੌ ਨੜਿਨਵੇਂ ਤੱਕ ਪ੍ਰੀ ਡਾਇਬਟੀਜ਼ ਚ ਆਉਂਦੀ ਹੈ। ਦੋ ਸੌ ਤੋਂ ਉੱਪਰ ਫਿਰ ਉਹਨੂੰ ਡਾਇਬਟੀਜ਼ ਕਹਿੰਦੇ ਆ। ਸੋ ਇਹ ਕਾਮਨਲੀ ਇਹ ਜਿਹੜੀਆਂ ਵੈਲਿਊਜ਼ ਹੈ, ਇਹ ਟਾਈਪ ਟੂ ਡਾਇਬਟੀਜ਼ ਨਾਲ ਜ਼ਿਆਦਾ ਲਿੰਕ ਹੈ, ਜਿਨ੍ਹਾਂ ਨੂੰ ਹੌਲੀ ਹੌਲੀ ਡਾਇਬਟੀਜ਼ ਹੁੰਦੀ ਹੈ। ਟਾਈਪ ਵਨ ਡਾਇਬਟੀਜ਼ ਜਾਂ ਜਿਹਨੂੰ ਪਹਿਲੇ ਅਸੀਂ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਕਹਿੰਦੇ ਸੀ, ਉਹ ਇੱਕ ਇੱਕਦਮ ਆਉਂਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਇੱਕਦਮ ਪੈਨਕ੍ਰੀਆਸ ਕਿਸੇ ਵੀ ਕਾਰਨ ਕੰਮ ਕਰਨਾ ਬੰਦ ਕਰਦਾ। ਪੈਨਕ੍ਰੀਆਸ ਸਾਡੇ ਪੇਟ ਦੇ ਪਿੱਛੇ ਇੱਕ ਗ੍ਰੰਥੀ ਜਾਂ ਇੱਕ ਗਲੈਂਡ ਹੁੰਦਾ ਜਿੱਥੋਂ ਇਨਸੂਲਿਨ ਬਣਦੀ ਹੈ। ਇਨਸੂਲਿਨ ਜਦੋਂ ਇੱਕਦਮ ਬੰਦ ਹੋ ਜਾਂਦੀ due to viral infection, due to some autoimmune. Autoimmune ਦਾ ਮਤਲਬ ਹੁੰਦਾ ਵੀ ਆਪਣੀ ਬਾਡੀ ਆਪਣੇ ਅਗੇਂਸਟ ਹੀ ਐਕਟ ਕਰ ਜਾਂਦੀ ਹੈ। ਇਹ ਗੱਲਾਂ ਕਰਕੇ ਡਾਇਬਟੀਜ਼ ਵਨ ਚ ਪ੍ਰੀ ਡਾਇਬਟੀਜ਼ ਵਾਲੀ ਸਿਚੁਏਸ਼ਨ ਆਉਂਦੀ ਨਹੀਂ, ਠਾਹ ਕਰਕੇ ਟਾਈਪ ਵਨ ਡਾਇਬਟੀਜ਼ ਆ ਜਾਂਦੀ ਹੈ।
ਅੱਜ ਕੱਲ੍ਹ ਲੋਕਾਂ ਨਾਲ ਜਿੱਦਾਂ ਆਪਾਂ ਲਾਈਫ ਸਟਾਈਲ ਦੀ ਗੱਲ ਕਰੀਏ, ਬਹੁਤ ਜੰਕ ਫੂਡ ਖਾਂਦੇ ਨੇ, ਪੀਜ਼ਾ, ਬਰਗਰ ਹੋ ਗਏ ਨਾ, ਫਰਾਈਡ ਫੂਡ, ਫਾਸਟ ਫੂਡ ਜ਼ਿਆਦਾ ਖਾ ਰਹੇ ਨੇ। ਤੇ ਇਹਦੇ ਨਾਲ ਹੀ ਐਡ ਔਨ ਕਰਾਂਗੇ ਕਿ ਲਾਈਫ ਸਟਾਈਲ ਚੇਂਜ ਹੋਣਾ ਵੀ ਮੁੱਖ ਕਾਰਨ ਆ ਲੋਕਾਂ ਦਾ। ਟਾਈਮ ਨਾਲ ਸੌਂਦੇ ਨਹੀਂ ਹੈ, ਚਾਹੇ ਵਰਕਆਊਟ ਕਰ ਲੈਣ, ਪਰ ਨੀਂਦ ਪੂਰੀ ਹੋਣੀ ਬਹੁਤ ਜ਼ਰੂਰੀ ਹੈ ਕਿਤੇ ਨਾ ਕਿਤੇ।
ਲਾਈਫ ਸਟਾਈਲ ਤੋਂ ਉੱਤੇ ਤਾਂ ਚੀਜ਼ ਕੋਈ ਹੈ ਹੀ ਨਹੀਂ। ਐਜ਼ ਅ ਡਾਕਟਰ, ਜਿੱਦਾਂ ਹੁਣ ਮੈਨੂੰ ਟੋਟਲ ਡਾਕਟਰ ਬਣਿਆ ਹੀ ਪੰਜਾਹ ਸਾਲ ਹੋ ਗਏ ਆ, ਮੇਰੇ ਹਿਸਾਬ ਨਾਲ ਮੇਰਾ ਤੱਤ ਜਾਂ ਇੱਕ ਨਿਚੋੜ ਹੈ ਕਿ ਲਾਈਫ ਸਟਾਈਲ ਸਾਡੀ ਸਿਹਤ ਦਾ ਸਭ ਤੋਂ ਵੱਡਾ ਇੰਪੋਰਟੈਂਟ ਔਰ ਕਰੂਸ਼ੀਅਲ ਪੁਆਇੰਟ ਹੈ, ਜਿਹੜਾ ਸਾਡੀ ਸਿਹਤ ਨੂੰ ਠੀਕ ਰੱਖਦਾ ਹੈ, ਸਾਨੂੰ ਹੈਲਦੀ ਰੱਖਦਾ ਹੈ, ਨਿਰੋਗੀ ਰੱਖਦਾ ਹੈ। ਲਾਈਫ ਸਟਾਈਲ 'ਚ ਫਿਜ਼ੀਕਲ ਐਕਟੀਵਿਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਤਰ੍ਹਾਂ ਦੀ ਵੀ ਫਿਜ਼ੀਕਲ ਐਕਟੀਵਿਟੀ, ਛੋਟੀ ਮੋਟੀ ਵੀ ਬਹੁਤ ਅੱਛੀ ਹੈ, ਪਰ ਔਨ ਐਨ ਐਵਰੇਜ ਅਸੀਂ ਕਹਿੰਦੇ ਹਾਂ ਜੋ ਹੋਰ ਕੁਝ ਨਹੀਂ ਕਰ ਸਕਦੇ, ਬ੍ਰਿਸਕ ਵਾਕਿੰਗ, ਤੇਜ਼ ਚੱਲਣਾ ਹੀ ਪੰਤਾਲੀ ਮਿੰਟ ਰੋਜ਼ ਬਹੁਤ ਅੱਛਾ ਹੈ ਔਰ ਜਿਹੜਾ ਬੰਦਾ ਇਹ ਰੋਜ਼ ਕਰਦਾ, ਕਾਫੀ ਹੱਦ ਤੱਕ ਬੜਾ ਕੁਝ ਤੋਂ, ਬੜੀਆਂ ਬਿਮਾਰੀਆਂ ਤੋਂ ਬਚਦਾ ਹੈ। ਅਗਰ ਪੰਤਾਲੀ ਮਿੰਟ ਨਾ ਵੀ ਕਰ ਸਕੋ, ਅੱਜ ਕੱਲ੍ਹ ਦਾ ਡਾਟਾ ਇਹ ਕਹਿੰਦਾ ਕਿ ਤੀਹ ਮਿੰਟ ਰੋਜ਼ ਔਰ ਹਫਤੇ 'ਚ ਪੰਜ ਦਿਨ, ਇੱਕ ਸੌ ਪੰਜਾਹ ਮਿੰਟ ਹਫਤੇ 'ਚ ਵੀ ਜਿਹੜਾ ਬੰਦਾ ਬ੍ਰਿਸਕ ਵਾਕ ਕਰਦਾ, ਉਹਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ। ਸੋ ਇੱਕ ਫਿਜ਼ੀਕਲ ਐਕਟੀਵਿਟੀ, ਦੂਜਾ ਖਾਣ ਪੀਣ ਦਾ style, fast food, carbohydrate rich food, cold drinks, burgers, pizzas, fried ਡੋਸੇ, ਭਟੂਰੇ, ਮੋਮੋਜ਼। ਅੱਜ ਕੱਲ੍ਹ ਕਲਚਰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਹੈ ਔਰ ਇਹ ਸਭ ਤੋਂ ਵੱਡੀ ਡਾਈਟਰੀ ਜਿਹੜੀ ਅ, ਕਹਿ ਲਵਾਂ ਚੇਂਜ ਆਫ ਹੈਬਿਟ ਹੈ ਸਾਡੇ ਆਪਣੇ ਖਾਣੇ, ਭਾਰਤੀ ਖਾਣੇ ਤੋਂ, ਪੇਂਡੂ ਖਾਣੇ ਤੋਂ, ਈਵਨ ਸ਼ਹਿਰੀ ਖਾਣੇ ਤੋਂ ਵੀ। ਜਦੋਂ ਮੈਂ ਬੱਚਾ ਸੀ ਜਾਂ ਮੈਂ ਸਕੂਲ 'ਚ ਪੜ੍ਹਦਾ ਸੀ, ਸਾਡੇ ਘਰ ਰੋਟੀ ਬਣਦੀ ਸੀ, ਦਾਲ ਬਣਦਾ ਸੀ, ਸਬਜ਼ੀ ਬਣਦੀ ਸੀ। ਅੱਜ ਕੱਲ੍ਹ ਸਾਡੇ ਬੱਚੇ ਦਾਲ ਰੋਟੀ ਦੀ ਗੱਲ ਕਰਦੇ ਹੀ ਨਹੀਂ। ਹਰ ਤੀਜੇ ਮਿੰਟ ਬਾਅਦ ਜ਼ੋਮੈਟੋ ਤੋਂ ਕੁਛ ਮੰਗਾ ਲਓ, ਸਵਿਗੀ ਤੋਂ ਉਹ ਮੰਗਾ ਲਓ।
ਇਹ ਜਿਹੜਾ ਕਲਚਰ ਹੈ, ਇਹਨੇ ਸਿਹਤ ਨੂੰ ਬਹੁਤ ਹੀ ਨੈਗੇਟਿਵਲੀ ਇੰਪੈਕਟ ਕੀਤਾ। ਇਹ ਚੀਜ਼ਾਂ ਬ ਔਰ ਫਿਰ ਬੱਚੇ, ਅਸੀਂ ਜਦੋਂ ਛੋਟੇ ਹੁੰਦੇ ਸੀ, ਅਸੀਂ ਘਰੋਂ ਬਾਹਰ ਖੇਡਦੇ ਸੀ, ਸਾਡੀ ਮਾਵਾਂ ਥੱਪੜ ਮਾਰ ਕੇ ਵਾਪਸ ਸ਼ਾਮ ਨੂੰ ਲਿਆਂਦੀਆਂ ਸੀ। ਹੁਣ ਸਾਨੂੰ ਥੱਪੜ ਮਾਰ ਕੇ ਬੱਚਿਆਂ ਨੂੰ ਘਰੋਂ ਬਾਹਰ ਕੱਢਣਾ ਪੈਂਦਾ ਕਿ ਤੁਸੀਂ ਕੰਪਿਊਟਰ ਛੱਡੋ, ਟੀ ਵੀ ਛੱਡੋ, ਮੋਬਾਈਲ ਛੱਡੋ ਔਰ ਬਾਹਰ ਜਾਓ। ਸੋ ਦਿਸ ਇਹਦੇ ਨਾਲ ਬਹੁਤ ਹੀ ਸਿਹਤ ਵਿੱਚ ਹੇਰ ਫੇਰ ਹੋ ਗਈ ਔਰ ਬਹੁਤ ਨੈਗੇਟਿਵ ਇੰਪੈਕਟ ਪੈ ਰਿਹਾ ਯੰਗਰ ਜਨਰੇਸ਼ਨ 'ਤੇ ਵੀ, ਸਾਰੀਆਂ ਜਨਰੇਸ਼ਨ 'ਤੇ। ਅਤੇ ਇਹ ਫੈਕਟਰ ਸਾਨੂੰ ਲਾਈਫ ਸਟਾਈਲ ਦੇ ਵਿੱਚ ਬਹੁਤ ਜ਼ਰੂਰੀ ਨੇ ਕਿ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਤੇ ਡਾਕਟਰ ਸਾਹਿਬ, ਛੋਲੇ ਭਟੂਰੇ, ਮੋਮੋਜ਼, ਬਰਗਰ ਬਹੁਤ ਖਾਂਦੇ ਨੇ। ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਲਈ ਬਹੁਤ ਵਧੀਆ ਆਪਸ਼ਨ ਆ ਚੁੱਕਾ ਡਾਈਟ ਨੂੰ ਲੈ ਕੇ। ਸ਼ੂਗਰ ਫਰੀ ਬਿਸਕਿਟਸ ਆ ਚੁੱਕੇ ਨੇ ਮਾਰਕੀਟ 'ਚ, ਨਿਊਟਰੀਚੋਇਸ ਡਾਈਜੈਸਟਿਵ, ਜ਼ੀਰੋ ਮੈਦਾ, ਜ਼ੀਰੋ ਸ਼ੂਗਰ, ਤੇ ਪਲੱਸ ਇਹ ਕੰਬਾਈਨਡ ਕੁਐਸਚਨ ਹੈ, ਜਿੱਦਾਂ ਗ੍ਰੀਨ ਟੀ ਪੀਂਦੇ ਨੇ ਜਾਂ ਹਿਬਸਕਸ ਟੀ ਹੈ, ਇਹ ਵੀ ਵਰਦਾਨ ਸਾਬਤ ਨੇ ਸ਼ੂਗਰ ਦੇ ਮਰੀਜ਼ ਲਈ।
ਇਹ ਚੀਜ਼ਾਂ ਡੈਫੀਨੇਟਲੀ, ਗ੍ਰੀਨ ਟੀ ਬੜੀ ਅੱਛੀ ਚੀਜ਼ ਹੈ। ਨਾਰਮਲ ਟੀ ਆਪਣੀ ਗੜਵੀ ਭਰ ਕੇ ਦੁੱਧ ਵਿੱਚ ਮਿੱਠਾ ਗੜ ਗੁੜ ਪਾ ਕੇ ਇੱਕ ਪੂਰੀ ਪੀ ਲੈਣਾ, ਔਰ ਗ੍ਰੀਨ ਟੀ ਤੁਸੀਂ ਉਹਦੇ 'ਚ ਦੁੱਧ ਵੀ ਘੱਟ ਹੈ, ਮਿੱਠਾ ਵੀ ਨਹੀਂ ਹੈ, ਔਰ ਗ੍ਰੀਨ ਟੀ ਇਟਸੈਲਫ ਵੀ ਹੈਲਦੀ ਹੈ, ਡੈਫੀਨੇਟਲੀ ਬੈਨੀਫੀਸ਼ੀਅਲ ਹੈ, ਇੱਕ ਪਾਰਟ ਹੈ। But I think general food ਦੀ ਜਿਹੜੀ ਟੋਟਲ ਹੈਬਿਟ ਹੈ, ਮੇਰੇ ਖਿਆਲ ਕੈਲੋਰੀਜ਼ ਅਸੀਂ ਇਹਨੂੰ ਕਹਿੰਦੇ ਹਾਂ, ਫੂਡ ਦਾ ਯੂਨਿਟ ਜਿਹੜਾ ਸਾਨੂੰ ਮਤਲਬ ਅਸੀਂ ਗਿਣਦੇ ਹਾਂ ਫੂਡ ਨੂੰ, ਅਸੀਂ ਉਹਨੂੰ ਕੈਲਰੀ ਯੂਨਿਟ 'ਚ ਗਿਣਦੇ ਹਾਂ, ਉਹ ਜ਼ਿਆਦਾ ਹੋਣਾ ਚੰਗਾ ਨਹੀਂ। ਜਿਸ ਤਰ੍ਹਾਂ ਚਾਰ ਪਰੌਂਠੇ ਖਾ ਲਏ, ਛੇ ਪੂੜੀਆਂ ਖਾ ਲਈਆਂ, ਚਾਰ ਭਟੂਰੇ ਖਾ ਲਏ। ਸੋ ਸਾਡਾ ਡਾਈਟ ਦੀ ਟੋਟਲ ਮਿਕਦਾਰ ਜਿਹੜੀ ਅਮਾਊਂਟ ਹੈ, ਉਹ ਘੱਟ ਹੋਣੀ ਚਾਹੀਦੀ।
Hibiscus tea.
Hibiscus.
Hibiscus.
Hibiscus tea are is good, ਇਹ ਵੀ ਅੱਛੀ ਚੀਜ਼ ਹੈ, ਬਟ ਆਮ ਜਨਤਾ ਲਈ ਇਹ ਚੀਜ਼ਾਂ ਕਿੰਨੀਆਂ ਰੈਲੀਵੈਂਟ ਹੈ? ਐਜ਼ ਅ ਡਾਕਟਰ ਅਸੀਂ ਹਰ ਤਰ੍ਹਾਂ ਦੇ ਬੰਦਿਆਂ ਨੂੰ ਡੀਲ ਕਰਦੇ ਹਾਂ। ਸਾਡੇ ਕੋਲ ਗਰੀਬ ਵੀ ਆਉਂਦੇ ਆ, ਮਿਡ ਮਿਡਲ ਕਲਾਸ ਵੀ ਆਉਂਦੀ ਹੈ, ਅਮੀਰ। ਇਹ ਚੀਜ਼ਾਂ ਅਸੀਂ ਇੱਕ ਉੱਪਰ ਵਾਲੇ ਤਬਕੇ ਨੂੰ ਪ੍ਰਸਕ੍ਰਾਈਬ ਕਰ ਸਕਦੇ ਹਾਂ। ਅਗਰ ਭਾਰਤ ਦਾ ਟੋਟਲ ਦੱਸਿਆ ਜਾਏ ਤਾਂ ਮੇਰੇ ਖਿਆਲ ਰੋਟੀ ਘੱਟ ਖਾਣੀ, ਵਿੱਚ ਆਟੇ ਦੀ ਜਗ੍ਹਾ ਰਿਫਾਈਨਡ ਆਟਾ, ਮੈਦਾ ਨਾ ਖਾਣਾ, ਉਹਦੇ ਵਿੱਚ ਛੋਲੇ ਜਾਂ ਬਾਜਰਾ ਜਾਂ ਜੌਂ ਵਿੱਚ ਪਾ ਲੈਣੇ, ਹਰੀ ਸਬਜ਼ੀਆਂ ਜ਼ਿਆਦਾ ਖਾਣੀਆਂ, ਫਲ ਜ਼ਿਆਦਾ ਖਾਣੇ, ਬਹੁਤ ਜ਼ਿਆਦਾ ਪ੍ਰੋਸੈਸਡ ਫੂਡਸ ਨਹੀਂ ਖਾਣੇ। ਪ੍ਰੋਸੈਸ ਫੂਡਸ ਵਿੱਚ ਹੈਮ, ਸਲਾਮੀ ਮੀਟ ਵਿੱਚ ਆ ਜਾਂਦੀ ਹੈ, ਨਗੇਟਸ ਆ ਜਾਂਦੇ ਹੈ। ਪ੍ਰੋਸੈਸ ਫੂਡ ਵਿੱਚ ਬਿਸਕੁਟ ਦੀ ਬੜੀ ਵਰਾਇਟੀ ਹੈਗੀ ਹੈ। ਅਗਰ ਜਿਸ ਤਰ੍ਹਾਂ ਅੱਜ ਕੱਲ੍ਹ ਡਾਇਬਟੀਜ਼ ਵਾਲਿਆਂ ਲਈ ਨਾਨ ਪ੍ਰੋਸੈਸ ਬਿਸਕਿਟ ਆਉਂਦੇ ਆ, ਨਾਨ ਪ੍ਰੋਸੈਸਡ ਹੋਰ ਵੀ ਸਨੈਕਸ ਆਉਂਦੇ ਆ, so they are very good. ਇਹੋ ਜਿਹੀਆਂ ਚੀਜ਼ਾਂ ਵੀ ਉਹ ਯੂਜ਼ ਕਰ ਸਕਦੇ ਆ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਿਸਕਿਟਸ ਟੀ ਜਾਂ ਜਿਹੜੀ ਗ੍ਰੀਨ ਟੀ ਜਾਂ ਨਾਨ ਨੋ ਇੱਦਾਂ ਦੇ ਬੜੇ ਹੋਰ ਵੀ ਡਰਿੰਕਸ ਆਉਂਦੇ ਆ, they are useful, ਪਰ ਇਹ ਸਾਰੀ ਮੇਨ ਸਾਡੀ ਡਾਈਟ ਦਾ ਪਾਰਟ ਨੂੰ ਸਭ ਨਹੀਂ ਬਣ ਸਕਦੇ। They can be add ons ਵੀ ਥੋੜ੍ਹਾ ਥੋੜ੍ਹਾ ਇਹਨਾਂ ਦਾ ਰੋਲ ਵਿੱਚ ਆਊਗਾ। ਹਾਂ।
ਤੇ ਡਾਕਟਰ ਸਾਹਿਬ, ਜੇਕਰ ਆਪਾਂ ਡਾਇਬਟਿਕ ਪੇਸ਼ੈਂਟ ਦੀ ਗੱਲ ਕਰੀਏ, ਗਠੀਏ ਦੇ ਵੀ ਰਿਸਕ ਹੁੰਦਾ ਹੈ। ਚਾਲੀ ਤੋਂ ਬਾਅਦ ਜਾ ਕੇ ਇਹਦੀ ਕੰਡੀਸ਼ਨ ਜ਼ਿਆਦਾ ਸੀਵੀਅਰ ਹੋ ਜਾਂਦੀ ਹੈ, ਗੈਂਗਰੀਨ ਤੱਕ ਵੀ ਪਹੁੰਚ ਜਾਂਦਾ ਕੇਸ ਇਹ।
ਇਹਦੇ ਤੋਂ ਬਾਅਦ?
ਚਾਲੀ ਤੋਂ ਬਾਅਦ।
ਏਜ ਨਾਲੋਂ ਡਿਊਰੇਸ਼ਨ ਆਫ ਡਾਇਬਟੀਜ਼ ਜ਼ਿਆਦਾ ਜ਼ਰੂਰੀ ਹੈ, ਕਿੰਨੇ ਸਾਲਾਂ ਤੋਂ ਬੰਦੇ ਨੂੰ ਸ਼ੂਗਰ ਹੈ। ਔਰ ਏਜ ਨਾਲ ਵੈਸੇ ਹੀ ਸਾਡੇ ਮਸ਼ੀਨ ਜਾਂ ਬਾਡੀ ਵੀ ਇੱਕ ਮਸ਼ੀਨ ਹੈ, ਚਾਲੀ ਪੰਤਾਲੀ ਸਾਲ ਤੇ ਵੈਸੇ ਹੀ ਆਮ ਬੰਦੇ ਨੂੰ ਵੀ ਜੋੜਾਂ ਦੀ ਥੋੜ੍ਹੀ ਜਿਹੀ ਕਈ ਵਾਰੀ ਸਟਿਫਨੈਸ ਆ ਸਕਦੀ ਹੈ, ਆਰਗਨਸ ਵਿੱਚ ਏਜਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਡਾਇਬਟੀਜ਼ ਵਾਲਿਆਂ ਦੀ ਟੋਟਲ ਏਜਿੰਗ ਪ੍ਰੋਸੈਸ ਬੜਾ ਫਾਸਟ ਹੁੰਦਾ। ਜਿਸ ਆਮ ਬੰਦੇ ਨੂੰ ਅਗਰ ਸੱਠ ਸਾਲ ਤੇ ਜੋ ਉਹਨਾਂ ਦੀਆਂ ਬਿਮਾਰੀਆਂ ਆਉਣੀਆਂ, ਸੇ ਹਾਰਟ ਡਿਜ਼ੀਜ਼, ਕਿਡਨੀ ਡਿਜ਼ੀਜ਼, ਐਦਾਂ ਹੀ ਗਠੀਆ, ਡਾਇਬਟੀਜ਼ ਵਾਲੇ ਬੰਦੇ ਨੂੰ ਦਸ ਪੰਦਰਾਂ ਸਾਲ ਇਹ ਚੀਜ਼ਾਂ ਪਹਿਲੇ ਆਉਂਦੀਆਂ। ਪਹਿਲੇ ਆਉਣ ਨਾਲ ਫਿਰ ਉਹ ਉਹ ਚੀਜ਼ਾਂ ਬੜੀ ਜਲਦੀ ਮੈਨੀਫੈਸਟ ਕਰਦੀਆਂ ਚਾਲੀ, ਪੰਤਾਲੀ, ਪੰਜਾਹ 'ਤੇ। ਡਾਇਬਟੀਜ਼ ਵਾਲੇ ਬੰਦੇ ਨੂੰ, ਆਮ ਬੰਦੇ ਨੂੰ ਅਗਰ ਪੰਤਾਲੀ ਪੰਜਾਹ ਤੋਂ ਬਾਅਦ ਹਾਰਟ ਅਟੈਕ ਹੁੰਦਾ, ਡਾਇਬਟੀਜ਼ ਵਾਲੇ ਨੂੰ ਦਸ ਸਾਲ ਪਹਿਲੇ ਹੁੰਦਾ। ਡਾਇਬਟੀਜ਼ ਵਾਲੇ ਬੰਦੇ ਦੀ ਕਿਡਨੀ ਵੀ ਦਸ ਸਾਲ ਪਹਿਲੇ ਖਰਾਬ ਹੁੰਦੀ ਹੈ। ਇਸ ਲਈ ਇਹ ਡਾਇਬਟੀਜ਼ ਨੂੰ ਕੰਟਰੋਲ ਕਰਨਾ, ਪਹਿਲੇ ਤਾਂ ਡਾਇਬਟੀਜ਼ ਤੋਂ ਬਚੋ ਕਿ ਹੋਵੇ ਹੀ ਨਾ, ਜੇ ਹੋ ਗਈ ਤਾਂ ਉਹਦਾ ਗੁੱਡ ਕੰਟਰੋਲ। ਔਰ ਅੱਜ ਕੱਲ੍ਹ ਇੱਕ ਕੰਸੈਪਟ ਮੈਂ ਜ਼ਰੂਰ ਜਨਤਾ ਨੂੰ ਦੱਸਣਾ ਚਾਹਾਂਗਾ। ਪਹਿਲੇ ਕੰਸੈਪਟ ਹੁੰਦਾ ਸੀ ਕਿ ਡਾਇਬਟੀਜ਼ ਹੋਈ ਹੈ, ਅਸੀਂ ਥੋੜ੍ਹਾ ਧਿਆਨ ਰੱਖਾਂਗੇ, ਰੋਟੀ ਘੱਟ ਖਾਵਾਂਗੇ, ਇਹ ਕਰਾਂਗੇ, ਹਾਲੇ ਗੋਲੀ ਦੀ ਲੋੜ ਨਹੀਂ। ਇਹ ਕੰਸੈਪਟ ਬਦਲ ਗਿਆ। ਹੁਣ ਕੰਸੈਪਟ ਹੈ ਕਿ ਫਟਾਫਟ ਗੋਲੀ ਲੈ ਕੇ, ਦਵਾਈ ਲੈ ਕੇ, ਲਾਈਫ ਸਟਾਈਲ ਆਪਣਾ ਬਦਲ ਕੇ ਪਹਿਲੇ ਦੋ ਤਿੰਨ ਸਾਲ 'ਚ ਕੰਟਰੋਲ ਬਹੁਤ ਅੱਛਾ ਰੱਖੋ। ਜਿਹੜੇ ਬੰਦੇ ਡਾਇਬਟੀਜ਼ ਦਾ ਪਹਿਲੇ ਇੱਕ ਦੋ ਤਿੰਨ ਸਾਲ ਬਹੁਤ ਅੱਛਾ ਕੰਟਰੋਲ ਰੱਖਦੇ ਆ, ਉਹਨਾਂ ਦੀਆਂ ਕੰਪਲਿਕੇਸ਼ਨਸ ਹਾਰਟ ਦੀਆਂ, ਕਿਡਨੀ ਦੀਆਂ, ਅੱਖਾਂ ਦੀਆਂ, ਗੈਂਗਰੀਨ ਦੀਆਂ ਦਸ ਪੰਦਰਾਂ ਸਾਲ ਪਿੱਛੇ ਚਲੀਆਂ ਜਾਂਦੀਆਂ। Early control, aggressive control and a proper control, ਅੱਜ ਕੱਲ੍ਹ ਇਹ ਡਿਕਟਮ ਹੈ, ਜਿਹੜਾ ਕਿ ਤਿੰਨ ਚਾਰ ਸਾਲ, ਪੰਜ ਸਾਲ ਪਹਿਲੇ ਨਹੀਂ ਹੁੰਦਾ ਸੀ। ਪਹਿਲੇ ਅਸੀਂ ਕਹਿੰਦੇ ਸੀ go slow and go step wise, ਹੁਣ ਐਦਾਂ ਨਹੀਂ ਹੈ, ਹੁਣ go hard on from the very beginning.
Doctor ਸਾਹਿਬ, ਜੇਕਰ ਸ਼ੂਗਰ ਦੇ ਮਰੀਜ਼ ਨੂੰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ ਤਾਂ ਜਿਹੜਾ ਸ਼ੂਗਰ ਲੈਵਲ ਜ਼ਿਆਦਾ ਹੈ, ਤਾਂ ਉਸ ਦੌਰਾਨ ਉਹ ਬਾਈਪਾਸ ਸਰਜਰੀ ਨਹੀਂ ਕਰਵਾ ਸਕਦਾ? ਜੇਕਰ ਕਰਵਾਏਗਾ ਤਾਂ ਰਿਸਕ ਹੋ ਸਕਦਾ ਕਿਤੇ ਨਾ ਕਿਤੇ।
ਆ ਡਾਇਬਟੀਜ਼ ਵਿੱਚ ਹਾਰਟ ਡਿਜ਼ੀਜ਼ ਇੱਕ ਤਾਂ ਹੁੰਦੀ ਬੜੀ ਪਹਿਲੇ ਹੈ, ਯੰਗ, ਮੈਂ ਦੱਸਿਆ ਹੀ ਹੈ, ਚਾਲੀ ਸਾਲ ਬੰਦੇ ਨੂੰ ਹੋ ਜਾਊਗੀ, ਜਿਹੜੀ ਕਿ ਆਮ ਬੰਦੇ ਨੂੰ ਪਚਵੰਜਾ ਸਾਲ ਤੇ ਹੋਊਗੀ। ਦੂਜੀ ਜਿਹੜੀ ਡਾਇਬਟੀਜ਼ ਵਾਲੇ ਨੂੰ ਹਾਰਟ ਡਿਜ਼ੀਜ਼ ਹੁੰਦੀ ਹੈ, ਉਹ ਹੁੰਦੀ ਜ਼ਿਆਦਾ। ਆਮ ਬੰਦੇ ਨੂੰ ਅਗਰ ਇੱਕ ਆਰਟਰੀ, ਸਾਡੇ ਹਾਰਟ 'ਚ ਤਿੰਨ ਮੇਨ ਆਰਟਰੀਜ਼ ਹੁੰਦੀ ਹੈ, ਆਮ ਬੰਦੇ ਦੀ ਇੱਕ ਆਰਟਰੀ ਬਲੌਕ ਹੁੰਦੀ ਹੈ, ਡਾਇਬਟੀਜ਼ ਵਾਲਿਆਂ ਦੀਆਂ ਤਿੰਨੋਂ ਇਕੱਠੀਆਂ ਹੀ ਬਲੌਕ ਹੋਣ ਲੱਗ ਜਾਂਦੀਆਂ। ਇਹਨੂੰ ਅਸੀਂ ਡਿਫਿਊਜ਼ ਡਿਜ਼ੀਜ਼ ਕਹਿੰਦੇ ਹਾਂ। ਡਿਫਿਊਜ਼ ਮੀਨਸ ਆਲ ਓਵਰ। ਔਰ ਡਾਇਬਟੀਜ਼ ਵਾਲਿਆਂ ਨੂੰ, ਜਿਸ ਤਰ੍ਹਾਂ ਇਹਨਾਂ ਨੇ ਸਵਾਲ ਪੁੱਛਿਆ ਬਾਈਪਾਸ, ਡਾਇਬਟੀਜ਼ ਵਾਲੇ ਬੰਦਿਆਂ ਨੂੰ ਕਈ ਵਾਰੀ ਆਮ ਬੰਦੇ ਨੂੰ ਕੱਲੀ ਇੱਕ ਆਰਟਰੀ ਦੀ ਡਿਜ਼ੀਜ਼ ਆ, ਉਹ ਸਟੈਂਟ ਪੈ ਜਾਂਦਾ। ਸਾਡੇ ਜਿਹੜੇ ਇੱਥੇ ਇਹਦੇ ਵਿੱਚ ਹੈ, ਡਾਇਬਟੀਜ਼ ਵਿੱਚ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਜਿੱਥੇ ਸਟੈਂਟ ਦਾ ਕੰਮ ਘੱਟ ਹੁੰਦਾ ਔਰ bypass becomes a compulsory option, ਵੀ ਇਹ ਉਹਦੇ ਨਾਲ ਹੀ ਇਹ ਹੱਲ ਹੋਊਗਾ, ਨਹੀਂ ਤਾਂ ਅਗਰ ਜ਼ਬਰਦਸਤੀ ਇਸ ਤਿੰਨ ਆਰਟਰੀਆਂ ਸਟੈਂਟ ਪਾ ਦਾਂਗੇ, ਉਹ ਕਈ ਵਾਰੀ ਛੇ ਮਹੀਨੇ ਬਾਅਦ ਹੀ ਫਿਰ ਬਾਈਪਾਸ ਕਰਨੀ ਪੈ ਜਾਂਦੀ ਹੈ। ਪਰ ਇਹ ਸਾਰੀਆਂ ਗੱਲਾਂ ਪੇਸ਼ੈਂਟ ਟੂ ਪੇਸ਼ੈਂਟ ਹੈ।
ਕਿਸੇ ਬੰਦੇ ਨੂੰ ਇੱਕ ਥੋੜ੍ਹੀ ਜਿਹੀ ਡਿਜ਼ੀਜ਼ ਆ, ਉਹਨੂੰ ਸਿਰਫ ਦਵਾਈਆਂ ਨਾਲ ਵੀ ਠੀਕ ਕਰ ਲਈਦਾ। ਕਿਸੇ ਨੂੰ ਮੀਡੀਅਮ ਹੈ, ਉਹਦੀ ਸਟੈਂਟਿੰਗ ਹੋ ਜਾਂਦੀ ਹੈ ਔਰ ਕਾਫੀ ਹੱਦ ਤੱਕ ਜੇ ਜ਼ਿਆਦਾ ਡਿਜ਼ੀਜ਼ ਹੋਏ ਤੇ ਉਹਨਾਂ ਨੂੰ ਬਾਈਪਾਸ ਹੈ। ਸਕਸੈਸ ਰੇਟ ਸਾਰਿਆਂ ਦਾ ਬਹੁਤ ਅੱਛਾ।
ਜੇਕਰ ਆਪਾਂ ਗੱਲ ਕਰੀਏ, ਜਿੱਦਾਂ ਮੈਂ ਬਾਈਪਾਸ ਸਰਜਰੀ ਦੀ ਗੱਲ ਤਾਂ ਹੁਣ ਕੀਤੀ ਕੀਤੀ ਹੈ, ਦਵਾਈਆਂ ਕਿਤੇ ਨਾ ਕਿਤੇ ਸ਼ੂਗਰ ਦੇ ਮਰੀਜ਼ ਦੇ ਕਿਡਨੀ, ਲੀਵਰ 'ਤੇ ਬਹੁਤ ਇਫੈਕਟ ਕਰਦੀਆਂ ਜੇਕਰ ਉਹ ਜ਼ਿਆਦਾ ਖਾਵੇ। ਹਾਲਾਂਕਿ ਪਾਣੀ ਪੀਣਾ ਬਹੁਤ ਜ਼ਰੂਰੀ ਹੁੰਦਾ, ਕਈ ਚੀਜ਼ਾਂ ਜ਼ਰੂਰੀ, ਪਰ ਦਵਾਈਆਂ ਬਹੁਤ ਇਫੈਕਟ ਪਾਉਂਦੀਆਂ ਨੇ, ਕਿਉਂਕਿ ਜੇਕਰ ਉਹ ਡਾਈਟ ਲਿਮਟਿਡ ਖਾਏਗਾ ਤਾਂ ਦਵਾਈਆਂ ਜ਼ਿਆਦਾ ਖਾਏਗਾ ਤਾਂ ਕਿਤੇ ਨਾ ਕਿਤੇ ਇਫੈਕਟ ਪਏਗਾ।
ਦਵਾਈਆਂ ਜ਼ਿਆਦਾ ਵੀ ਨੁਕਸਾਨ ਕਰਦੀਆਂ ਔਰ ਕਈ ਦਵਾਈਆਂ ਜਿਹੜੀਆਂ ਹੈ ਉਹ ਉਹ ਇਟਸੈਲਫ ਨਾਟ ਸ਼ੂਗਰ ਦੀਆਂ ਦਵਾਈਆਂ, ਦੂਜੀਆਂ ਦਵਾਈਆਂ, ਜਿਸ ਤਰ੍ਹਾਂ ਸਭ ਤੋਂ ਇੰਪੋਰਟੈਂਟ ਪਾਰਟ ਹੈਗਾ ਪੇਨ ਕਿਲਰਸ। ਅਸੀਂ ਇਹਨਾਂ ਨੂੰ ਐਨ ਐਸ ਏ ਆਈ ਡੀਜ਼ ਕਹਿੰਦੇ ਹਾਂ, non steroidal anti inflammatory drugs, ਜਿਹਦੇ ਚ ਬਰੂਫੇਨ, ਵੋਵੇਰੋਨ, ਨਿਮੂਸਲਾਈਡ, ਇਹ ਸਾਰੀਆਂ ਇਸ ਕੈਟਾਗਰੀ ਚ ਆਉਂਦੀਆਂ। ਇਹਨਾਂ ਦਾ ਓਵਰ ਯੂਜ਼ ਡਾਇਬਟੀਜ਼ ਵਾਲੇ ਮਰੀਜ਼ ਦੀ ਕਿਡਨੀ ਨੂੰ ਬੜੀ ਜਲਦੀ, ਨਾਰਮਲ ਬੰਦਿਆਂ ਦੀ ਕਿਡਨੀ ਨੂੰ ਵੀ ਬੜੀ ਜਲਦੀ। ਇਸੇ ਤਰ੍ਹਾਂ ਡਾਇਬਟੀਜ਼ ਵਾਲੇ ਬੰਦੇ ਨੂੰ ਸਟੀਰੋਇਡ ਸੁਣਿਆ ਹੋਣਾ, ਇੱਕ ਬਿਮਾਰੀ, ਇੱਕ ਦਵਾਈ ਹੁੰਦੀ ਹੈ, ਅਸਥਮਾ 'ਚ ਵੀ ਯੂਜ਼ ਹੁੰਦੀ ਹੈ, ਆਰ ਐਮ ਪੀ ਗਠੀਆ 'ਚ ਵੀ ਦੇਈ ਜਾਂਦੇ ਆ। ਸਟੀਰੋਇਡ ਨਾਲ ਡਾਇਬਟੀਜ਼ ਦੀ ਵਰਸਨਿੰਗ ਬੜੀ ਜ਼ਿਆਦਾ ਹੁੰਦੀ ਹੈ। ਐਸੇ ਤਰ੍ਹਾਂ ਹੋਰ ਦਵਾਈਆਂ, ਜਿਸ ਤਰ੍ਹਾਂ ਬਲੱਡ ਪ੍ਰੈਸ਼ਰ ਹੈ ਬੰਦੇ ਨੂੰ, ਉਹਦੇ ਵਿੱਚ ਵੀ ਕਈ ਦਵਾਈਆਂ ਦਾ ਬੜਾ ਪੋਜ਼ੀਟਿਵ ਇੰਪੈਕਟ ਹੈ, ਕਈ ਦਵਾਈਆਂ ਉਹਦੀਆਂ ਫਾਇਦੇਮੰਦ ਨਹੀਂ। ਹੋਰ ਵੀ ਇਸ ਤਰ੍ਹਾਂ ਦੀਆਂ ਬੜੀਆਂ ਦਵਾਈਆਂ ਜਿਹੜੇ ਡਾਇਬਟੀਜ਼ ਵਾਲੇ ਮਰੀਜ਼ ਨੂੰ ਬੜੇ ਧਿਆਨ ਨਾਲ ਔਰ ਬੜੀ ਸੋਚ ਸਮਝ ਕੇ ਡਾਕਟਰੀ ਨਿਗਰਾਨੀ ਦੇ ਅੰਡਰ ਹੀ ਲੈਣੀਆਂ ਚਾਹੀਦੀਆਂ।
ਐਂਜੀਨਾ ਡਾਕਟਰ ਸਾਹਿਬ, ਇੱਕ ਜੇਕਰ ਉਹਦੇ ਉਹਦੇ 'ਚ ਕਈ ਸਾਰੇ ਸਿੰਪਟਮਸ ਹੁੰਦੇ, ਚੈਸਟ ਪੇਨ ਵੀ ਹੁੰਦਾ, ਮਸਲ ਪੇਨ ਵੀ ਹੁੰਦੀ ਹੈ, ਕਈ ਵਾਰ ਇਹ ਪੇਨ ਡਾਇਵਰਟ ਹੋ ਕੇ ਆਰਮਸ ਵਿੱਚ ਚਲੀ ਜਾਂਦੀ ਹੈ, ਇਹਦਾ ਸੋਲੂਸ਼ਨ ਕਿੱਦਾਂ ਕਰ ਸਕਦਾ ਕੋਈ?
ਜਿਹੜੀ ਹਾਰਟ ਦੀ ਪੇਨ ਹੈ, ਇਹ ਬੜੀ ਅਲੱਗ-ਅਲੱਗ ਤਰੀਕਿਆਂ ਨਾਲ ਮੈਨੀਫੈਸਟ ਕਰਦੀ ਹੈ। ਜਿਹੜੀ ਕਾਮਨੈਸਟ ਹਾਰਟ ਪੇਨ ਹੈ, ਉਹ ਛਾਤੀ ਦੇ ਤਕਰੀਬਨ ਮਿਡਲ ਦੇ ਵਿੱਚ ਇੱਕ ਪ੍ਰੈਸ਼ਰ ਜਾਂ ਸਫ ਘੁੱਟਣ, ਜਿਹਨੂੰ ਕਹਿੰਦੇ ਸਫੋਕੇਸ਼ਨ ਵਰਗੀ ਪੇਨ ਹੁੰਦੀ ਹੈ। ਇਹ ਕਲਾਸੀਕਲ ਹਾਰਟ ਪੇਨ ਹੈ। ਬਟ ਦੂਜੇ ਤਰੀਕੇ ਦੀ ਵੀ ਪੇਨ ਹੋ ਸਕਦੀ ਹੈ, ਕਿਸੇ ਨੂੰ ਗਲੇ 'ਚ ਦਰਦ ਹੋ ਸਕਦੀ ਹੈ। ਤੁਸੀਂ ਹੈਰਾਨ ਹੋਗੇ, ਕਈ ਵਾਰੀ ਹਾਰਟ ਪੇਨ ਸਿਰਫ ਦੰਦ 'ਚ ਵੀ ਹੋ ਸਕਦੀ ਹੈ ਔਰ ਕਈ ਵਾਰੀ ਛਾਤੀ ਦੇ ਨਾਲ ਬਾਹਾਂ 'ਚ ਜਾਂਦੀ ਹੈ ਜਾਂ ਇਕੱਲੀ ਬਾਹਾਂ 'ਚ ਵੀ ਹੋ ਸਕਦੀ ਹੈ। ਇਹ ਸਾਰਾ ਇਸ ਲਈ ਹੈ ਕਿ ਜਿਹੜਾ ਹਾਰਟ ਦੀ ਨਰਵਜ਼ ਹੈ, ਉਹਨਾਂ ਦੀ ਡਿਸਟ੍ਰੀਬਿਊਸ਼ਨ ਬੜੀ ਵਾਈਡ ਹੈ।
Collar bone.
Collar bone, neck, tooth, even severe back pain, they can all manifest, and rarely abdomen pain, ਪੇਟ ਦੀ ਦਰਦ, ਜਿੱਦਾਂ ਲੱਗੂਗਾ ਐਸਿਡ ਦੀ ਹੈ, ਇਹ ਵੀ ਹੋ ਸਕਦੀ ਹੈ। ਸੋ ਹਾਰਟ ਦੀ ਪੇਨ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਬੜੀ ਅਲੱਗ ਔਰ ਬੜੀ ਡਿਫਰੈਂਟ ਹੋ ਸਕਦੀ।
ਤੇ ਹੁਣ ਤੁਸੀਂ ਕਿਹੜੀ ਕਿਹੜੀ ਚੀਜ਼ਾਂ 'ਤੇ ਵਰਕਆਊਟ ਕਰ ਰਹੇ ਹੋ, ਚਾਹੇ ਉਹ ਸ਼ੂਗਰ ਨੂੰ ਲੈ ਕੇ, ਚਾਹੇ ਉਹ ਹਾਰਟ ਨੂੰ ਲੈ ਕੇ ਹੈ, ਕਿਹੜੀ ਕਿਹੜੀ ਚੀਜ਼ਾਂ ਉੱਪਰ ਤੁਹਾਡੀ ਰਿਸਰਚ ਚੱਲ ਰਹੀ ਹੈ?
ਸਾਡੇ ਦੇਖੋ, ਰਿਸਰਚ ਸਭ ਤੋਂ ਜ਼ਿਆਦਾ ਮੇਰੀ ਰਹੀ ਹੈ ਕਿ ਲੋਕਾਂ ਦੇ ਡਾਇਬਟੀਜ਼ ਦੇ ਪੈਟਰਨ ਕਿੱਦਾਂ ਬਦਲੇ ਆ, ਅਸੀਂ ਲੋਕਾਂ ਨੂੰ, ਸਾਡੀ ਐਕਚੁਅਲ ਪਾਪੂਲੇਸ਼ਨ ਨੂੰ ਕਿਸ ਤਰ੍ਹਾਂ ਅਸੀਂ ਸਮਝਾ ਸਕਦੇ ਹਾਂ ਵੀ ਉਹ ਕਰੋ। ਇੱਕ ਇੱਕ ਹੁੰਦੀ ਬੜੀ ਲੈਬੋਰਟਰੀ ਰਿਲੇਟਡ ਰਿਸਰਚ ਔਰ ਇੱਕ ਹੁੰਦੀ ਹੈ ਪਬਲਿਕ ਰਿਲੇਟਡ ਰਿਸਰਚ। ਆਪ ਮੇਰਾ ਸ਼ੁਰੂ ਤੋਂ ਸਾਡਾ ਜਿਹੜਾ ਮ, ਰਿਹਾ ਡਾਈਵਰਸ਼ਨ ਟੁਵਰਡਸ ਪਬਲਿਕ ਆਮ ਜਨਤਾ, ਆਮ ਬੰਦੇ ਨੂੰ ਕਿੱਦਾਂ ਅਸੀਂ ਡਾਇਬਟੀਜ਼ ਤੋਂ ਬਚਾ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦਾ ਇਲਾਜ ਉਹਨਾਂ ਨੂੰ ਦੱਸ ਸਕਦੇ ਹਾਂ ਪ੍ਰੋਪਰ ਹੈ ਔਰ ਕਿੰਜ ਉਹਨਾਂ ਦੀ ਕੰਪਲਿਕੇਸ਼ਨਸ ਬਚ ਸਕਦੀਆਂ। ਪ੍ਰਾਈਮ ਫੋਕਸ ਸਾਡਾ ਇਹਨਾਂ ਤੇ ਰਿਹਾ। ਇਸ ਲੈਵਲ ਤੇ ਅਸੀਂ ਪਬਲਿਕ ਸੈਮੀਨਾਰ ਵੀ ਕਰੀਦੀ ਹੈ, ਪਬਲਿਕ ਮੀਡੀਆ ਤੇ ਵੀ ਕਿਤੇ ਨਾ ਕਿਤੇ, ਜਿੱਦਾਂ ਅੱਜ ਅਸੀਂ ਟਾਕ ਕਰ ਰਹੇ ਹਾਂ, ਜਾਂਦੇ ਰਹੀਦਾ, ਹੋਰ ਕਾਨਫਰੰਸਿਸ ਵੀ ਹੁੰਦੀਆਂ। ਔਰ ਵੀ ਇੱਕ ਦੂਜੀ ਗੱਲ ਹੈ, ਅਸੀਂ ਆਪਣੇ ਆਪ ਨੂੰ ਵੀ ਅਪ you know upgrade ਕਰਦੇ ਰਹਿੰਦੇ ਹਾਂ, ਪੜ੍ਹ ਕੇ, ਇੰਟਰਨੈਸ਼ਨਲ ਕਾਨਫਰੰਸਿਸ ਤੇ ਜਾ ਕੇ ਲੇਟੈਸਟ ਜੋ ਹੈ ਸਾਨੂੰ ਪਤਾ ਲੱਗੇ, ਅਸੀਂ ਪਬਲਿਕ ਨੂੰ ਦੇ ਸਕੀਏ। ਤਾਂ ਬੇਸਿਕਲੀ ਪੇਸ਼ੈਂਟ ਰਿਲੇਟਡ ਕੇਅਰ ਦੀ ਰਿਸਰਚ ਵੱਲ ਸਾਡਾ ਰਿਹਾ ਜ਼ਿਆਦਾ ਧਿਆਨ।
ਤਾਂ ਤੁਸੀਂ ਦੇਖਿਆ ਸੀ ਕਿ ਡਾਕਟਰ ਬਰਿੰਦਰ ਸਿੰਘ ਭਾਟੀਆ ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ ਕਿ ਸ਼ੂਗਰ ਦੀ ਬਿਮਾਰੀ ਬਹੁਤ ਭੈੜੀ ਬਿਮਾਰੀ ਹੈ। ਜੇਕਰ ਤੁਸੀਂ ਸਮੇਂ ਸਿਰ ਇਸ ਦਾ ਇਲਾਜ ਲੱਭ ਲਵੋਗੇ, ਆਪਣਾ ਖਾਣ ਪੀਣ ਤੇ ਕੰਟਰੋਲ ਕਰੋਗੇ, ਲਾਈਫ ਸਟਾਈਲ 'ਚ ਸਮੇਂ ਨਾਲ ਸੋਵੋਗੇ, ਸਮੇਂ ਨਾਲ ਉੱਠੋਗੇ, ਤਾਂ ਇਹ ਬਿਮਾਰੀ ਤੇ ਕਾਬੂ ਪਾਇਆ ਜਾ ਸਕਦਾ। ਜੇਕਰ ਤੁਸੀਂ ਕਾਬੂ ਨਾ ਪਾ ਸਕੇ, ਤੁਹਾਡਾ ਹਾਰਟ ਰੇਟ ਵੀ ਵੱਧ ਸਕਦਾ, ਤੁਹਾਨੂੰ ਹਾਰਟ ਅਟੈਕ ਤੱਕ ਆ ਸਕਦਾ। ਜੇਕਰ ਤੁਹਾਡਾ weight ਵਧੇਗਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਦਿਲ ਦਾ ਦੌਰਾ ਬਹੁਤ ਜਲਦੀ ਤੁਹਾਨੂੰ ਆ ਸਕਦਾ। ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਉਹ ਜੰਕ ਫੂਡ ਵੱਲ ਬਹੁਤ ਇੰਟਰੈਕਟ ਹੋ ਰਹੀ ਹੈ, ਕਿਉਂਕਿ ਜੰਕ ਫੂਡ ਹੀ ਮੇਨ ਕਾਰਨ ਹੈ ਸ਼ੂਗਰ ਦਾ। ਭਾਵੇਂ ਉਹ ਫਰੈਂਚ ਫਰਾਈਜ਼ ਨੇ, ਬਰਗਰ, ਪੀਜ਼ਾਜ਼ ਨੇ, ਕਈ ਸਾਰੇ ਆਊਟਲੈਟਸ ਨੇ, ਕੌਫੀ ਬਹੁਤ ਮਿੱਠੇ 'ਚ ਮਿੱਠੇ ਮਿੱਠੀ ਮਿੱਠੀ ਮਿੱਠੇ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਹ ਸਭ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿਤੇ ਨਾ ਕਿਤੇ। ਕਮੈਂਟਸ ਨੇ ਤੁਸੀਂ ਇਸ ਬਾਰੇ ਸਾਡੇ ਇਨਬਾਕਸ ਵਿੱਚ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਸ਼ੂਗਰ ਦਾ ਮੁੱਖ ਕਾਰਨ ਲੋਕਾਂ ਦਾ ਲਾਈਫ ਸਟਾਈਲ ਹੈ, ਲੋਕਾਂ ਦਾ ਖਾਣ ਪੀਣ ਹੈ, ਲੋਕਾਂ ਦੀ ਡਾਈਟ ਹੈ, ਜੇ ਸਟ੍ਰੈਸ ਵੀ ਮੁੱਖ ਕਾਰਨ ਹੈ ਡਾਇਬਟੀਜ਼ ਦਾ, ਤੇ ਹਾਰਟ ਦੀ ਬਿਮਾਰੀ ਵੀ ਇਸ ਤਰ੍ਹਾਂ ਨੇ ਜਿੱਦਾਂ ਸ਼ੂਗਰ ਦੀ ਬਿਮਾਰੀ ਹੈ। ਤਾਂ ਤੁਸੀਂ ਇਸ ਬਾਰੇ ਵਿਚਾਰ ਸਾਂਝੇ ਕਰ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।